ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦਰਿਸ਼ਟ ਕਰੈ ਮੂਸਟ ਕਰੈ ਵੈਰ ਕਾਲ ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ ਜੋਰ ਕੇ ਡੰਡ ਮੈਂ ਜਲੇ ਤਲੇ ਘਾਟੇ ਅਵ ਘਾਟੇ ਡਰੇ ਡੂਗਰੋ ਡਗੂਰੋ ਮਰੂਰੇ ਗੁਰੂ ਨਾਨਕ ਸ਼ਬਦ ਰਸਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾਂ ਬੇਸਾ ਕੋਟ ਸੁਮਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ اے دین دنیا کے بادشاہ تیری پناہ ہی ات منت رشیہ کا سپૂર્ણ منترا رشیہ Guru Nanak Dev Ji اک ओंकार सतगुरु प्रसाद सतनाम کرتا پرکھ Nirpa Nirvair Akal Murat Ajuni Saiban Gurprasad Jap ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ ਦਰਿਸ਼ਟ ਕਰੈ ਮੂਸਟ ਕਰੈ ਵੈਰ ਕਾਲ ਕਰੈ ਜਾਦੂ ਕਰੈ ਟੂਣਾ ਕਰੈ ਪੈਰੋ ਕਰੈ ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ ਰਾਜਾ ਕੋ ਜੋਰ ਮੈ ਕੇ ਘੋਰ ਮੈਂ ਜੋਰ ਕੇ ਡੰਡ ਮੈਂ ਜਲੇ ਤਲੇ ਘਾਟੇ ਅਵ ਘਾਟੇ ਡਰੇ ਡੂਗਰੋ ਡਗੂਰੋ ਮਰੂਰੇ ਗੁਰੂ ਨਾਨਕ ਸ਼ਬਦ ਰਸਿਆ ਕਰੇ ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ ਤਾ ਬੇਸਾ ਕੋਟ ਸੁਮੰਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ दरिष्ट करे मुष्ट करे वैर काल करे, जादू करे, करे, पैरो करदू जे को करो उल्ट बाहु के सिर पर राजा को जोर में मोर के कोर में जोर के डंड में जले तले घाटे काटे डरे डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮੁੰਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਗਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट करे मुष्ट करे वैर काल करे, जादू करे, करे पैरो करे जे को करे उल्ट बाहु के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर मैं, मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਜਾਂ ਬੈਸਾ ਕੋਟ ਸਮੁੰਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੈਸਾ ਕੋਟ ਸੁਮੁੰਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट पैरो करूना जे को कर उल्ट बाहु के सिर पर राजा को जोर में मोर के कोर मैं, जोर के डंड मैं, जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट करे मुष्ट करे वैर काल करे, जादू करे, करे पैरो करे जे को करे उल्ट बाहु के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮੰਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ दरिष्ट करे मुष्ट करे वैर करे, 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 पैरो करदू जे को करो उल्ट बाहु के सिर पर राजा को जोर में मोर के कोर में जोर के डंड मैं, जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों चारो दिशा ਤਾ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਗਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट भाहू के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਕਾਂਬੇ ਸਾ ਕੋਟ ਸਮੁੰਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਜਾਂ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਏ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट करे मुष्ट करे वैर काल करे, जादू करे, करे पैरो करे जे को करे उल्ट बाहु के सिर पर राजा को जोर में मोर के कोर में जोर के डंड मैं, जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮੰਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट करे मुष्ट करे वैर काल करे, जादू करे, करे पैरो करे जे को करे उल्ट बाहु के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸਮੁੰਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਗਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ दरिष्ट कर मुष्ट कर वैर कॉल पैरो करूना जे को कर उल्ट बाहु के सिर पर राजा को जोर में मोर के कोर में जोर के डंड में जले तले घाटे काटे डरे डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੇਸਾ ਕੋਟ ਸੁਮਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर मैं, मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਜਾਂ ਬੇਸਾ ਕੋਟ ਸਮੁੰਦਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ਿਆ ਕਾ ਸੰਪੂਰਨ ਮੰਤਰ ਰਸ਼ਿਆ ਗੁਰੂ ਨਾਨਕ ਦੇਵ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹਾਕਣੀ ਪਾਕਣੀ ਸ਼ਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪੜਾਰੀ दरिष्ट कर मुष्ट कर वैर कॉल पैरो करूना जे को कर उल्ट बाहू के सिर पर राजा को जोर में मोर के कोर में जोर के डंड में जले तले घाटे काटे डरे काटे, डूगरो डगूरो मरूरे गुरु नानक शब्द रशिया करे शंकर माता शंकर पिता शंकर जीते चारों दिशा ਤਾ ਬੈਸਾ ਕੋਟ ਸੁਮੁੰਦ ਸੀ ਖਾਈ ਜਾਂ ਤਾਂ ਗੁਰੂ ਨਾਨਕ ਸਾਹਿਬ ਜੀ ਕੀ ਦੋਹਾਈ ਹੈ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ ਇਤ ਮੰਤਰ ਰਸ਼ੀਆ ਕਾ ਸੰਪੂਰਨ